ਇਹ ਉਹ ਸ਼ਲੋਕ ਨੇ ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੁੰਦਾ ਹੈ ਤੇ ਗ੍ਰੰਥੀ ਸਿੰਘ ਪੜ੍ਹੀ ਜਾਂਦਾ ਹੁੰਦਾ ਹੈ ਤੇ ਅਸੀਂ ਉਧਰ ਲੱਗੇ ਪਏ ਹੁੰਦੇ ਹਾਂ ਖਾਣਾ ਬਣਾਉਣ, ਖਾਣਾ ਖਾਣ ਚੀਜ਼ਾਂ ਬਣਾਉਣ ਤੇ ਗਲੀ ਪੜ੍ਹੀ ਜਾਂਦਾ। ਕਬੀਰ ਠਾਕਰ ਮੋਲ ਲੈ ਮਨ ਹਟ ਤੀਰਥ ਜਾਏ, ਦੇਖਾ ਦੇਖੀ ਸਵਾਂਗ ਤਰ ਭੂਲੇ ਪਟਕਾ ਖਾਏ। ਦੂਜਾ ਸ਼ਲੋਕ ਹੈ ਕਬੀਰ ਸਾਹਿਬ ਦਾ। ਕਬੀਰ ਪਾਨ ਪਰਮੇਸ਼ਰ ਕੀਆ, ਪੱਥਰ ਲਿਆਂਦਾ ਨਾ ਤੇ ਪੱਥਰ ਲਿਆ ਕੇ ਉਹਦੀ ਮੂਰਤੀ ਬਣਾ ਦਿੱਤੀ। ਕਬੀਰ ਪਾਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ, ਇਸ ਪਰ ਭਾਸੇ ਜੋਰ ਹੈ ਬੂਢੇ ਕਾਲੀ ਧਾਰ। ਬੂਢੇ ਕਾਲੀ ਧਾਰ ਦਾ ਮਤਲਬ ਪਤਾ ਕੀ ਹੈ? ਜਿੱਥੇ ਪਾਣੀ ਦੀ ਚੱਕਰੀ ਖਾ ਕੇ ਉੱਚੇ ਥਾਂ ਤੋਂ ਥੱਲੇ ਥਾਂ ਤੇ ਡਿੱਗਦਾ ਹੈ, ਤੇ ਉੱਥੇ ਉਹ ਡਿੱਗ ਗਏ, ਉਹ ਡੁੱਬ ਗਏ ਪਾਤਸ਼ਾਹ ਕਹਿੰਦੇ। ਪਰ ਸਾਧ ਸੰਗਤ ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਉਦਾਹਰਨਾਂ ਦੇ ਦੇ ਕੇ ਤੇ ਸਮਝਾਇਆਗਾ। ਤੇ ਜਿਵੇਂ ਮਾਸਟਰ ਜੀ ਦੀ ਵੀ ਜਿਹੜੀ ਸੋਚ ਸੀ ਨਾ, ਉਹ ਸਾਡੀ ਸੋਚ ਦੇ ਨਾਲ ਉਹਨਾਂ ਦੀ ਕਈ ਵਾਰ ਉਹ ਜਿਹੜੀ ਕਿਉਂਕਿ ਗੁਰਬਾਣੀ ਇਨਕਲਾਬੀ ਸੋਚ ਹੈ। ਗੁਰਬਾਣੀ ਦੀਆਂ ਜਿਹੜੀਆਂ ਧਾਰਾਂ ਕਿਤੇ ਵੀ ਲਿਖਿਆ ਹੋਇਆ, ਤੁਸੀਂ ਪੱਥਰਾਂ ਨੂੰ ਮੰਨੋ, ਆਹ ਕਰੋ, ਆਹ ਕਰੋ, ਤੇ ਸਾਧ ਸੰਗਤ ਇਹ ਉਹਨਾਂ ਲੋਕਾਂ ਨੇ ਬਣਾਇਆ ਹੋਇਆ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬਣਾਈਆਂ ਹੋਈਆਂ, ਜਿਹਦੇ ਕਿਹਾ ਸਾਦਾ ਜੀਵਨ ਜਿਓ। ਤੇ ਸਾਧ ਸੰਗਤ ਇਸੇ ਵਾਸਤੇ ਆਪਣੇ ਆਪ ਦਾ ਸੁਧਾਰ ਕਰ ਲੈ, ਦੇਖੀ ਕਿੰਨਾ ਉੱਚੀਆਂ ਪਦਵੀਆਂ ਤੇ ਜਾਏਗਾ। ਬਗਦਾਦ ਦਾ ਇੱਕ ਬਾਦਸ਼ਾਹ ਹੋਇਆ, ਮੈਂ ਟੀਚਰ ਦੀ ਗੱਲ ਚੱਲੀ ਵੀ ਸਾਡੇ ਮਾਸਟਰ ਸੁਖਦੇਵ ਸਿੰਘ ਜੀ ਟੀਚਰ ਸਨ, ਟੀਚਰ ਕੋਲੋਂ ਕੀ ਮਿਲਦਾ ਹੈ? ਬਗਦਾਦ ਦਾ ਬਾਦਸ਼ਾਹ, ਉਹਨੇ ਆਪਣੇ ਪੁੱਤਰ ਨੂੰ ਤੇ ਕਿਸੇ ਚੰਗੇ ਟੀਚਰ ਕੋਲੇ ਪੜ੍ਹਨ ਵਾਸਤੇ ਭੇਜ ਦਿੱਤਾ।